ਦੇਖੋ, ਅੱਜ ਸਾਡੀ ਮੋਹਾਲੀ ਦੀ ਟੀਮ ਨੇ ਬਹੁਤ ਵੱਡਾ ਉਪਰਾਲਾ ਕੀਤਾ ਗਾ। ਸਾਡੇ ਐਮਐਲਏ ਸਾਹਿਬਾਨ ਨੇ ਅੱਜ ਤਿੰਨ ਸਾਡੀਆਂ ਮੈਡੀਕਲ ਦੀਆਂ ਵੈਨਾਂ, ਜਿਹਦੇ ਅੰਦਰ ਡਾਕਟਰ ਹੋਣਗੇ, ਨਰਸਾਂ ਹੋਣਗੀਆਂ, ਜਿਹਦੇ ਅੰਦਰ ਫਾਰਮਾਸਿਸਟ ਹੋਊਗਾ ਔਰ ਸਾਰੀਆਂ ਮੈਡੀਸਨ ਹੋਣਗੀਆਂ। ਇਹ ਜਿੱਥੇ ਜਿੱਥੇ ਵੀ ਹੜ੍ਹ ਆਇਆਗਾ, ਬਾੜ ਪੀੜਤ ਇਲਾਕਾ ਗਾ, ਉਹ ਸਾਰੇ ਇਲਾਕਿਆਂ 'ਚ ਜਾਣਗੀਆਂ। ਉੱਥੇ ਜਾ ਕੇ ਮਰੀਜ਼ਾਂ ਦਾ, ਆਮ ਲੋਕਾਂ ਦਾ, ਆਮ ਜਨਤਾ ਦਾ ਜਿਹੜਾ ਉਹ ਚੈੱਕਅਪ ਕਰਨਗੀਆਂ। ਚੈੱਕਅਪ ਕਰਨ ਤੋਂ ਬਾਅਦ ਜਿਹੜੀਆਂ ਮੁੱਢਲੀ ਸਹੂਲਤ ਦਿੱਤੀਆਂ ਜਾਣਗੀਆਂ, ਦਵਾਈਆਂ ਦਿੱਤੀਆਂ ਜਾਣਗੀਆਂ। ਜਿਹੜੇ ਛੋਟੀ ਮੋਟੀ ਕੋਈ ਕਿਸੇ ਨੂੰ ਬਿਮਾਰੀ ਹੋਊਗੀ, ਉਹਦਾ ਮੌਕੇ ਤੇ ਇਲਾਜ ਕਰ ਦਿੱਤਾ ਜਾਊਗਾ। ਜੇਕਰ ਕਿਸੇ ਨੂੰ ਕੋਈ ਵੱਡਾ ਟ੍ਰੀਟਮੈਂਟ ਦੀ ਲੋੜ ਹੋਊਗੀ ਜਾਂ ਉਹਨੂੰ ਜਿਹੜਾ ਨੇੜਲੇ ਹਸਪੀਟਲ ਦੇ ਅੰਦਰ ਵੀ ਲਿਜਾਇਆ ਜਾਊਗਾ। ਸੋ ਕਹਿਣ ਦਾ ਭਾਵ ਆ, ਇਹਦੇ ਨਾਲ ਜਿਹੜੀਆਂ ਪਾਣੀ ਤੋਂ ਬਿਮਾਰੀਆਂ ਹੋਣਗੀਆਂ, ਜਿਹੜਾ ਪਾਣੀ ਆਇਆ, ਹੜ੍ਹ ਆਇਆ, ਉਹਦੇ ਕਰਕੇ ਬਿਮਾਰੀਆਂ, ਜਾਂ ਜੇ ਜਨਰਲ ਕਿਸੇ ਨੂੰ ਹੋਰ ਵੀ ਬਿਮਾਰੀ ਆ, ਉਹਦਾ ਵੀ ਚੈੱਕਅਪ ਹੋਊਗਾ। ਤਾਂ ਮੈਂ ਸਮਝਦਾ ਇੱਕ ਵੱਡੀ ਸਹੂਲਤ ਜਿਹੜੀ ਆ ਉਹ ਲੋਕਾਂ ਨੂੰ ਮਿਲੇਗੀ। ਔਰ ਨਾਲ ਦੀ ਨਾਲ ਜਿਹੜਾ ਇਹਦੇ ਨਾਲ ਦਵਾਈਆਂ ਨੇਗੀਆਂ, ਉਹ ਸਾਰੀਆਂ ਦਵਾਈਆਂ ਵੀ ਇਸ ਤਿੰਨੇ ਵੈਨਾਂ ਦੇ ਅੰਦਰ ਮੌਜੂਦ ਨੇਗੀਆਂ। ਉਹ ਦਵਾਈਆਂ ਵੀ ਮੌਕੇ ਤੇ ਡਾਕਟਰ ਜਿਹੜਾ ਉੱਥੇ ਮਰੀਜ਼ਾਂ ਨੂੰ ਜਾਂ ਆਮ ਲੋਕਾਂ ਨੂੰ ਮੁਹੱਈਆ ਕਰਵਾਉਣਗੇ।